ਅੱਜ ਦਾ ਦਿਨ ਤਾਂ ਵੈਸੇ ਇਤਿਹਾਸਕ ਦਿਨ ਹੈ ਇਹਦਾ ਸੰਬੰਧ ਜੁੜਦਾ ਹੈ ਪ- ਅੱਜ ਦਾ ਦਿਨ ਪਹਿਲੀ ਮਈ ਅਠਾਰਾਂ ਸੌ ਛਿਆਸੀ ਨਾਲ ਅਮਰੀਕਾ ਦਾ ਸ਼ਹਿਰ ਸ਼ਿਕਾਗੋ, ਉੱਥੋਂ ਦੀ ਹੇ ਮਾਰਕੀਟ, ਘਾਹ ਮੰਡੀ ਜਿਵੇਂ ਕਹਿ ਲਈਏ, ਕਿਉਂਕਿ ਅਮਰੀਕਾ ਵਿੱਚ ਉਹਨਾਂ ਦਿਨਾਂ ਦੇ ਵਿੱਚ ਸਰਮਾਏਦਾਰੀ ਤੇਜ਼ੀ ਨਾਲ ਵਿਕਾਸ ਕਰ ਰਹੀ ਸੀ।
ਜੀ।
ਯੂਰਪ ਵਿੱਚ ਵਿਕਾਸ ਕਰ ਚੁੱਕੀ ਸੀ, ਅਮਰੀਕਾ ਤੇਜ਼ੀ ਨਾਲ ਵਿਕਾਸ ਕਰ ਰਿਹਾ ਸੀ। ਨਵੀਆਂ ਫੈਕਟਰੀਆਂ, ਰੇਲ ਲਾਈਨਾਂ ਤੇ ਹੋਰ ਸਾਰਾ ਕੁਝ ਲੱਗ ਰਿਹਾ ਸੀ।
ਜੀ।
ਮਜ਼ਦੂਰ ਜਮਾਤ ਬਹੁਤ ਵੱਡੀ ਗਿਣਤੀ 'ਚ ਇਕੱਠੀ ਹੋਈ ਸੀ। ਹਾਲਾਤ ਉਦੋਂ ਦੀ ਸਰਮਾਏਦਾਰੀ ਨੇ ਇੰਨੇ ਮਾੜੇ ਕੀਤੇ ਸੀ, ਚੌਦਾਂ ਘੰਟੇ, ਸੋਲਾਂ ਘੰਟੇ ਕੰਮ ਲੈਣਾ ਆਮ ਗੱਲ ਸੀ ਤੇ ਮਜ਼ਦੂਰਾਂ ਦੀ ਔਸਤ ਉਮਰ ਘਟ ਕੇ ਕਹਿੰਦੇ ਚਾਲੀ ਪੰਤਾਲੀ ਸਾਲ ਦੇ ਕਰੀਬ ਮਰ ਜਾਂਦੇ ਸੀ ਮਜ਼ਦੂਰ, ਇੰਨਾ ਉਹਨਾਂ ਤੋਂ ਮਸ਼ੀਨ ਵਾਂਗੂ ਕੰਮ ਲੈਂਦੇ ਸੀ।
ਜੀ।
ਤਾਂ ਮਜ਼ਦੂਰ ਜਥੇਬੰਦ ਹੋਏ, ਉਹਨਾਂ ਨੂੰ ਸਮਝ ਆਈ ਜਦੋਂ ਇਕੱਠੇ ਹੋ ਕੇ, ਤਾਂ ਉਹਨਾਂ ਨੇ ਮੰਗ ਕੀਤੀ ਵੀ ਅਸੀਂ ਮਸ਼ੀਨ ਨਹੀਂ ਹੈਗੇ, ਇਨ- ਇਨਸਾਨ ਹੈ, ਸਾਨੂੰ ਅੱਠ ਘੰਟੇ ਕੰਮ ਦੀ ਦਿਹਾੜੀ ਹੋਵੇ, ਅੱਠ ਘੰਟੇ ਸੌਣ ਵਾਸਤੇ ਮਿਲਣ, ਅੱਠ ਘੰਟੇ ਆਪਦੇ ਪਰਿਵਾਰ ਨਾਲ ਬੱਚਿਆਂ ਨੂੰ ਬਿਤਾਉਣ ਵਾਸਤੇ ਟਾਈਮ ਮਿਲੇ। ਤੇ ਅੱਠ ਘੰਟੇ ਦਿਹਾੜੀ ਦੀ ਮੰਗ ਨੂੰ ਲੈ ਕੇ ਜਦੋਂ ਉਹਨਾਂ ਨੇ ਅੰਦੋਲਨ ਸ਼ੁਰੂ ਕੀਤਾ, ਹੜਤਾਲ ਕੀਤੀ, ਤਾਂ ਸਰਮਾਏਦਾਰੀ ਜਿਹੜੀ ਹੈ ਉਹਨੇ ਆਪਦੀ ਯੂਨੀਅਨ ਬਣਾ ਲਈ। ਕਾਰਖਾਨੇਦਾਰ ਫੈਕਟਰੀ ਮਾਲਕਾਂ ਨੇ, ਉਹਨਾਂ ਨੂੰ ਅੱਗ ਲੱਗ ਗਈ ਵੀ ਹੈਂ ਦਿਹਾੜੀ ਪੂਰੀ ਮੰਗਦੇ ਆ ਤੇ ਕੰਮ ਕਹਿੰਦੇ ਅੱਠ ਘੰਟੇ ਕਰਨੇ, ਕਿਵੇਂ ਹੋ ਸਕਦਾ ਹੈ? ਜਾਂ ਤਾਂ ਦਿਹਾੜੀ ਵੀ ਅੱਧੀ ਮੰਗਣ। ਤਾਂ ਇਸ ਗੱਲ ਤੇ ਲੈ ਕੇ ਫਿਰ ਟਕਰਾਅ ਹੋਇਆ ਮਜ਼ਦੂਰ ਪੁਰਅਮਨ ਸੀਗੇ।
ਜੀ।
ਜਿਹੜੀ ਹੈ ਸ਼ਰਾਰਤ ਜਿਹੜੀ ਹੈ, ਬਹੁਤ ਵੱਡੀ ਰੈਲੀ ਜਿਹੜੀ ਉੱਥੇ ਹੇ ਮਾਰਕੀਟ 'ਚ ਹੋ ਰਹੀ ਸੀ, ਮੀਂਹ ਦਾ ਵੀ ਮੌਸਮ ਸੀ, ਸ਼ਾਮ ਦਾ ਵੇਲਾ ਹੋ ਗਿਆ, ਮਜ਼ਦੂਰ ਆਗੂ ਬੋਲ ਕੇ ਚਲੇ ਗਏ ਸੀ, ਇਕੱਠ ਥੋੜਾ ਰਹਿ ਗਿਆ ਸੀ। ਉਦੋਂ ਬਾਅਦ ਕਿਸੇ ਸ਼ਰਾਰਤੀ ਤੋਂ ਸਰਮਾਏਦਾਰੀ ਕਿਉਂਕਿ ਹਰ ਤਰੀਕੇ ਨਾਲ ਫੇਲ ਕਰਨਾ ਚਾਹੁੰਦੀ ਸੀ। ਉਸ ਵੇਲੇ ਦੀ ਹਕੂਮਤ ਉਹਨਾਂ ਦੇ ਨਾਲ ਰਲੀ ਵੀ ਸੀ ਸਰਮਾਏਦਾਰੀ ਦੇ। ਹਮੇਸ਼ਾ ਐ ਹੁੰਦਾ ਹੈ, ਤਗੜਾ ਸਰਮਾਏਦਾਰ ਬੰਦਾ ਸਰਕਾਰ ਨੂੰ ਖਰੀਦ ਲੈਂਦਾ ਹੈ।
ਜੀ।
ਤੋਂ ਬੰਬ ਸਿੱਟਿਆ, ਉਹਦੇ 'ਚ ਕੁਝ ਮੌਤਾਂ ਹੋ ਗਈਆਂ। ਉਸ ਗੱਲ ਦਾ ਫਾਇਦਾ ਉਠਾ ਕੇ ਉਹਨਾਂ ਨੇ ਬੁਰੀ ਤਰ੍ਹਾਂ ਗੋਲੀਆਂ ਚਲਾਈਆਂ, ਲਾਠੀ ਚਾਰਜ ਕੀਤਾ, ਖੰਡਾਇਆ, ਮਗਰ ਭੱਜ ਭੱਜ ਕੇ ਜਿਵੇਂ ਪੁਲਿਸ ਕਰਦੀ ਹੁੰਦੀ ਹੈ। ਤੇ ਜਿਹੜੇ ਮਜ਼ਦੂਰ ਆਗੂ ਉੱਥੇ ਹੈ ਵੀ ਨਹੀਂ ਸੀ ਮੌਕੇ ਤੇ, ਉਹਨਾਂ ਤੇ ਮੁਕੱਦਮਾ ਬਣਾ ਕੇ ਉਹਨਾਂ ਨੂੰ ਫਾਹੇ ਲਾਇਆ।
ਜੀ।
ਤਾਂ ਇਹ ਦਿਨ ਜਿਹੜਾ ਹੈ, ਮਜ਼ਦੂਰਾਂ ਨੇ ਜਦੋਂ ਫਾਂਸੀ ਲੱਗੀ ਉਹਨਾਂ ਨੂੰ, ਉਸ ਵੇਲੇ ਵੀ ਇੱਕ ਮਜ਼ਦੂਰ ਆਗੂ ਨੇ ਕਿਹਾ ਸੀ ਵੀ ਸਾਡੀ ਜਿਹੜੀ ਚੁੱਪ ਹੈ ਉਹ ਸਾਰੇ ਸੰਸਾਰ 'ਚ ਗੂੰਜੂਗੀ, ਸਾਡੀ ਆਵਾਜ਼ ਨੂੰ, ਸਾਨੂੰ ਫਾਂਸੀ ਲਾਉਣ ਨਾਲ ਸਾਡੀ ਆਵਾਜ਼ ਨੂੰ ਤੁਸੀਂ ਰੋਕ ਨਹੀਂ ਸਕਦੇ। ਉਹੀ ਗੱਲ ਹੋਈ, ਉਹ ਅੱਠ ਘੰਟੇ ਦੀ ਲਹਿਰ ਸਾਰੀ ਦੁਨੀਆ 'ਚ ਫੈਲੀ ਤੇ ਉਹਨਾਂ ਨੇ ਸੱਦਾ ਦਿੱਤਾ, ਜਿਹੜੀ ਆ ਸੈਕੰਡ ਇੰਟਰਨੈਸ਼ਨਲ, ਅੱਡ ਅੱਡ ਦੇਸ਼ਾਂ ਦੀਆਂ ਜਥੇਬੰਦੀਆਂ ਦੀ ਇੱਕ ਜਥੇਬੰਦੀ ਬਣੀ ਜਿਹਨੂੰ ਸੈਕੰਡ ਇੰਟਰਨੈਸ਼ਨਲ ਕਹਿੰਦੇ ਆ।
ਜੀ।
ਉਹਨੇ ਸੱਦਾ ਦਿੱਤਾ ਵੀ ਅਠਾਰਾਂ ਸੌ ਨੱਬੇ ਤੋਂ ਹਰ ਸਾਲ ਮਈ ਦਿਨ ਸਾਰੀ ਦੁਨੀਆ 'ਚ ਮਨਾਇਆ ਜਾਵੇ, ਤੋਂ ਮਨਾਇਆ ਜਾਣਾ ਸ਼ੁਰੂ ਹੋ ਗਿਆ, ਸਾਰੀ ਦੁਨੀਆ 'ਚ ਚੱਲਦਾ ਹੈ। ਸੋ ਜੇ ਮਜ਼ਦੂਰ ਜਮਾਤ ਤਕੜੀ ਹੋਈ ਹੈ ਤਾਂ ਜਿਹੜੇ ਓਵਰ ਟਾਈਮ ਮਿਲਿਆ, ਪੈਨਸ਼ਨ ਮਿਲੀ, ਗ੍ਰੈਚੁਇਟੀ ਮਿਲੀ, ਜੀਪੀ ਫੰਡ, ਈਪੀਐਫ ਜੋ ਵੀ ਕਹਿੰਦੇ ਆ, ਜਿੰਨੀਆਂ ਸਹੂਲਤਾਂ ਅੱਜ ਮਜ਼ਦੂਰ ਜਮਾਤ ਲੈ ਰਹੀ ਹੈ, ਉਹ ਇਸੇ ਕਰਕੇ ਹੋਇਆ ਵੀ ਇਹ ਮਈ ਦਿਨ ਦੇ ਸ਼ਹੀਦਾਂ ਨੂੰ ਅੱਜ ਦੇ ਦਿਨ ਯਾਦ ਕਰਦੇ ਆ। ਅੱਜ ਜਿੱਥੋਂ ਤੱਕ ਅਸੀਂ ਭਾਰਤ ਦੇ ਹਾਲਾਤ ਵੇਖਦੇ ਆ, ਇੱਥੇ ਜਿਹੜੀਆਂ ਪਿਛਲੇ ਦਸ ਸਾਲ 'ਚ ਮੋਦੀ ਰਾਜ ਦੇ ਵਿੱਚ ਹਾਲਤਾਂ ਕੀ ਹੋਈਆਂ ਹੈ ਵੀ ਕਾਰਪੋਰੇਟਾਂ ਦੀ ਸੇਵਾ ਕੀਤੀ ਹੈ, ਸਾਰਾ ਦੇਸ਼ ਲੁੱਟ ਗਏ, ਅਡਾਨੀ ਤੇ ਅੰਬਾਨੀ ਦੋ ਘਰਾਣਿਆਂ ਨੂੰ ਵੇਚ ਰਹੇ ਆ। ਕਰੋਨਾ ਕਾਲ 'ਚ ਗਰੀਬ ਵਿਚਾਰੇ ਉਹ ਬੇਰੁਜ਼ਗਾਰ ਹੋ ਗਏ, ਹਜ਼ਾਰਾਂ ਮਰ ਗਏ ਆਪਦੇ ਘਰਾਂ ਨੂੰ ਮੁੜਦੇ ਹੋਏ ਤੇ ਕੰਮ ਧੰਦੇ ਚੌਪਟ ਹੋ ਗਏ ਸਾਰੇ, ਪਰ ਅਡਾਨੀ ਤੇ ਅੰਬਾਨੀ ਦੀ ਜਾਇਦਾਦ ਚੌਗੁਣੀ ਹੋ ਗਈ ਇਹ ਕਰੋਨਾ ਕਾਲ ਦੇ ਵਿੱਚ ਤੇ ਮੋਦੀ ਦੇ ਦਸ ਸਾਲਾਂ ਦੇ ਰਾਜ ਵਿੱਚ ਕਈ ਹਜ਼ਾਰ ਕਰੋੜ। ਤੇ ਹੁਣ ਜਿਹੜੀ ਸਿਰੇ ਦੀ ਭ੍ਰਿਸ਼ਟਾਚਾਰੀ ਸਰਕਾਰ ਹੈ, ਜਿਹਦਾ ਭ੍ਰਿਸ਼ਟਾਚਾਰ ਚੋਣ ਬਾਂਡ ਘੁਟਾਲੇ ਨੇ ਜ਼ਾਹਰ ਕਰਤਾ ਹੈ।
ਜੀ।
ਹੋਰ ਹਾਲਤਾਂ ਮਾੜੀਆਂ, ਮਜ਼ਦੂਰ ਜਮਾਤ ਉੱਤੇ ਅੱਠ ਘੰਟੇ ਤੋਂ ਫਿਰ ਬਾਰਾਂ ਘੰਟੇ ਵੱਲ ਇਤਿਹਾਸ ਨੂੰ ਪੁੱਠਾ ਗੇੜਾ ਦਿੱਤਾ ਜਾ ਰਿਹਾ। ਮਜ਼ਦੂਰ ਜਮਾਤ ਤਾਂ ਮੰਗ ਕਰ ਰਹੀ ਹੈ ਵੀ ਅਠਾਰਾਂ ਸੌ ਛਿਆਸੀ ਦੇ ਅੱਠ ਘੰਟੇ ਦੀ ਗੱਲ ਸੀ, ਹੁਣ ਮਸ਼ੀਨਰੀ ਬੜੀ ਤੇਜ਼ ਹੋ ਗਈ, ਬੜੀ ਪੈਦਾਵਾਰ ਹਜ਼ਾਰ ਗੁਣਾ ਤੇਜ਼ ਹੁੰਦੀ ਹੈ, ਕੰਮ ਦੇ ਘੰਟੇ ਘਟਾਏ ਜਾਣ ਤਾਂ ਕਿ ਜਿੱਥੇ ਤਿੰਨ ਸ਼ਿਫਟਾਂ 'ਚ ਫੈਕਟਰੀਆਂ ਚੱਲਦੀਆਂ, ਚਾਰ ਸ਼ਿਫਟਾਂ ਚੱਲਣ, ਹੋਰ ਮਜ਼ਦੂਰਾਂ ਨੂੰ ਰੁਜ਼ਗਾਰ ਮਿਲੇ। ਜੇ ਕੰਮ ਦਿਹਾੜੀ ਛੇ ਘੰਟੇ ਹੁੰਦੀ ਹੈ ਤਾਂ ਪੱਚੀ ਤੀਹ ਪਰਸੈਂਟ ਹੋਰ ਲੋਕਾਂ ਨੂੰ ਕੰਮ ਮਿਲਦਾ ਹੈ। ਪਰ ਸਰਕਾਰ ਪੁੱਠਾ ਗੇੜਾ ਦੇ ਰਹੀ ਹੈ, ਸਰਮਾਏਦਾਰਾਂ ਦੇ ਦਬਾਅ 'ਚ ਇਹ ਅੱਠ ਕੰਮ ਦੀ ਦਿਹਾੜੀ ਨੂੰ ਅੱਠ ਤੋਂ ਬਾਰਾਂ ਘੰਟੇ ਕਰਨ ਵਾਲੇ ਪਾਸੇ ਜਾ ਰਹੀ ਹੈ।